ਪ੍ਰਧਾਨ ਸਰਦਾਰ ਗੁਰਤੇਜ ਸਿੰਘ ਖੋਸਾ ਦੀ ਬਤੌਰ ਜ਼ਿਲ੍ਹਾ ਯੋਜਨਾ ਕਮੇਟੀ ਫਰੀਦਕੋਟ ਦੇ ਚੇਅਰਮੈਨ ਵਜੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਜ਼ਿਕਰਯੋਗ ਹੈ ਕਿ ਸਰਕਾਰ ਨੇ 13 ਚੇਅਰਮੈਨਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ, ਜਿਨ੍ਹਾਂ ਵਿੱਚ ਫਰੀਦਕੋਟ ਵੀ ਸ਼ਾਮਿਲ ਹੈ। ਸਰਦਾਰ ਗੁਰਤੇਜ ਸਿੰਘ ਖੋਸਾ ਸ਼ੁਰੂ ਤੋਂ ਹੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਨ ਅਤੇ ਹਾਈ ਕਮਾਂਡ ਦੀ ਵਫਾਦਾਰੀ ਵਾਲੀ ਸੂਚੀ ਵਿੱਚ ਮੋਹਰਿਆਂ ਵਿੱਚ ਸ਼ਾਮਿਲ ਹਨ। ਜਿੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਸਰਦਾਰ ਗੁਰਤੇਜ ਸਿੰਘ ਖੋਸਾ ਜੀ ਦੀ ਇਸ ਤੋਂ ਪਹਿਲਾਂ ਨਗਰ ਸੁਧਾਰ ਟਰਸਟ ਫਰੀਦਕੋਟ ਦੇ ਚੇਅਰਮੈਨ ਵੀ ਰਹੇ ਹਨ, ਜਿੱਥੇ ਉਹਨਾਂ ਨੇ ਚੇਅਰਮੈਨ ਵਜੋਂ ਕੀਤੇ ਕੰਮ ਯਾਦਗਾਰੀ ਹਨ। ਟਰਸਟ ਦੇ ਕਬਜ਼ੇ ਵਾਲੀਆਂ ਥਾਵਾਂ ਛੁਡਵਾਉਣ ਦੇ ਕੰਮ ਦਾ ਸਿਹਰਾ ਉਹਨਾਂ ਨੂੰ ਜਾਂਦਾ ਹੈ ਅਤੇ ਸਾਰੇ ਸ਼ਹਿਰ ਦੁਆਰਾ ਸਲਾਹਿਆ ਵੀ ਜਾਂਦਾ ਹੈ। 2024 ਪੰਚਾਇਤੀ ਇਲੈਕਸ਼ਨਾਂ ਵਿੱਚ ਉਹਨਾਂ ਦੇ ਉੱਪਰ ਮਾਈ ਗੋਦੜੀ ਸਾਹਿਬ ਦੇ ਲੋਕਾਂ ਨੇ ਵਿਸ਼ਵਾਸ ਦਿਖਾ ਕੇ ਉਹਨਾਂ ਦੇ ਪਿਤਾ ਸਰਦਾਰ ਕੁਲਦੀਪ ਸਿੰਘ ਖੋਸਾ ਜੀ ਨੂੰ ਸਰਪੰਚ ਅਤੇ 7 ਵਿੱਚੋਂ 7 ਮੈਂਬਰ ਵੀ ਇਹਨਾਂ ਦੇ ਹੀ ਜਿਤਾਏ ਅਤੇ ਇੱਕ ਨਿਰੋਲ ਪੰਚਾਇਤ ਬਣਾਈ। ਸਰਦਾਰ ਗੁਰਤੇਜ ਸਿੰਘ ਖੋਸਾ ਜੀ ਦੀ ਇਮਾਨਦਾਰੀ ਜਗ ਜ਼ਾਹਿਰ ਹੈ ਅਤੇ ਇਹ ਜਿਹੜੇ ਵੀ ਕੰਮ ਵਿੱਚ ਲੱਗਦੇ ਹਨ, ਉਸ ਨੂੰ ਤਨਦੇਹੀ ਨਾਲ ਪੂਰਾ ਕਰਦੇ ਹਨ। ਇਸ ਦੇ ਨਾਲ ਸਰਦਾਰ ਖੋਸਾ ਅਗਵਾ ਵਧੂ, ਨਿਡਰ ਅਤੇ ਦੂਰਅੰਦੇਸ਼ੀ ਸ਼ਖਸੀਅਤ ਹਨ। ਸਰਦਾਰ ਖੋਸਾ ਨੇ ਪਾਰਲੀਮੈਂਟਰੀ ਇਲੈਕਸ਼ਨ ਦੌਰਾਨ ਸਰਦਾਰ ਕਰਮਜੀਤ ਸਿੰਘ ਅਨਮੋਲ ਨੂੰ ਮਾਈ ਗੋਦੜੀ ਸਾਹਿਬ ਖੇਤਰ ਵਿੱਚੋਂ ਵੱਡੀ ਲੀਡ ਦਵਾਈ ਸੀ। ਸਰਦਾਰ ਗੁਰਤੇਜ ਸਿੰਘ ਖੋਸਾ ਅਗਲੇ ਹਫ਼ਤੇ ਮਿੰਨੀ ਸਕੱਤਰੇਤ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਦੇ ਦਫ਼ਤਰ ਵਾਲੀ ਕੁਰਸੀ ਤੇ ਬੈਠਣਗੇ। ਗੁਰਤੇਜ ਸਿੰਘ ਖੋਸਾ ਨੂੰ ਚੇਅਰਮੈਨ ਲੱਗਣ ਤੇ ਪੰਜਾਬ ਭਰ ਦੇ ਐਮਐਲਏ ਸਾਹਿਬਾਨ, ਚੇਅਰਮੈਨ, ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਮੁਬਾਰਕਾਂ ਦਿੱਤੀਆਂ ਗਈਆਂ।